ਮੈਨੂੰ ਹਰਾਉਣ ਵਾਲੇ ਸੁਨੀਲ ਦੱਤੀ ਜੀ ਨੇ।
ਬਿਲਕੁਲ ਬੇਸਲੈਸ ਐਲੀਗੇਸ਼ਨਸ ਨੇ। ਆਪਣੀ ਹਾਰ ਦਾ ਜਿੰਮਾ ਸਾਡੇ ਪਰਿਵਾਰ ਤੇ ਪਾ ਰਹੇ ਸੀ।
ਤੇ ਸੁਨੀਲ ਦੱਤੀ ਨੇ ਅਗਲੇ ਦਿਨ ਮੈਨੂੰ ਫੋਨ ਤੇ ਕਿਹਾ ਸੀ, ਜੋ ਮੇਰੀ ਫੋਟੋ ਲਾਹਤੀ ਤੇ ਮੈਂ ਤੈਨੂੰ ਹਰਾਉਣਾ ਹੀ ਸੀ। ਇੱਕ ਉਹਨਾਂ ਮੇਰੇ ਤੇ ਹੋਰ ਐਲੀਗੇਸ਼ਨ ਲਾਇਆ ਕਿ ਨਵੀਂ ਭਗਤ ਨਾਲ ਕੋਈ ਰਿਕਾਰਡਿੰਗ ਗੱਲ ਹੋਈ, ਉਹਦੀ ਰਿਕਾਰਡਿੰਗ ਤੂੰ ਕੀਤੀ। ਮੈਂ ਉਹਨਾਂ ਨੂੰ ਕਿਹਾ ਕਿ ਜੇ ਰਿਕਾਰਡਿੰਗ ਕੀਤੀ ਹੈ ਮੈਂ, ਤੁਸੀਂ ਲੈ ਆਓ ਤੇ ਮੈਂ ਜ਼ਿੰਮੇਵਾਰ ਹਾਂ, ਕਰੋੜ ਰੁਪਏ ਤੁਹਾਨੂੰ ਦਊਂਗਾ।
ਮੈਂ ਇਹਨਾਂ ਨੂੰ ਜਨਰਲੀ ਕਾਲ ਕੀਤੀ ਕਿ ਤੁਹਾਡੇ ਕੋਲ ਕੋਈ ਪ੍ਰੂਫ ਹੈ ਜੀ, ਜਿਹੜਾ ਤੁਸੀਂ ਇੰਨੇ ਵੱਡੇ ਐਲੀਗੇਸ਼ਨਸ ਲਗਾ ਰਹੇ ਜੇ?
ਜੀ।
ਹਾਰ ਤੁਸੀਂ ਖੁਦ ਗਏ ਜੇ ਬੜੀ ਵੱਡੀ ਲੀਡ ਤੋਂ ਬੀਜੇਪੀ ਤੋਂ।
ਉਹਨਾਂ ਨੇ ਮੇਰੇ ਨਾਲ ਰੂਡ ਲੈਂਗੁਏਜ ਬੋਲੀ, ਮੈਨੂੰ ਧਮਕੀਆਂ ਦਿੱਤੀਆਂ, ਤੂੰ ਹੁਣ ਰਿਟਾਇਰਡ ਆਪਣਾ ਇੰਸਪੈਕਟਰ ਨਹੀਂ ਰਿਹਾ, ਤੈਨੂੰ ਵੇਖ ਲਾਂਗੇ।
ਜਿਸ ਟੋਨ ਵਿੱਚ, ਸੁਭਾਵਿਕ ਹੈ ਕਿ ਜਿਸ ਟੋਨ ਵਿੱਚ ਇਹ ਗੱਲ ਕਰਨਗੇ, ਉਸੇ ਟੋਨ 'ਚ ਫਿਰ ਮੈਂ ਜਵਾਬ ਦਿੱਤਾ। ਆਦਤ ਨਹੀਂ ਹੈ, ਈਗੋ ਹਰਟ ਹੋ ਗਈ।
ਜੀ।
ਕਿ ਮੈਨੂੰ ਕਿਵੇਂ ਕੋਈ ਬੋਲ ਗਿਆ, ਆਦਤ ਪਈ ਹੈ ਨਾ ਦਬਕਿਆਂ ਮਾਰਨ ਦੀ, ਦਬਕੇ ਮਾਰਨ ਦੀ ਆਦਤ ਪਈ ਹੋਈ ਹੈ।
ਮੈਂ ਬਿਮਾਰ ਰਹਿੰਦਾ ਵਾਂ, ਦਵਾਈ ਮੇਰੀ ਹੁਣ ਵੀ ਚੱਲਦੀ ਹੈ। ਉਹਨਾਂ ਨੇ ਮੈਨੂੰ ਉਹ ਲਫ਼ਜ਼ ਕਹੇ ਨੇ ਜਿਹੜੇ ਮੇਰੇ ਬਰਦਾਸ਼ਤ ਦੇ ਕਾਬਲ ਨਹੀਂ ਹੈ।
ਜੀ।
ਮੈਂ ਤੇ ਇਹੀ ਕਹਾਂਗਾ, ਆਪਣੀ ਸਿਹਤ ਦਾ ਧਿਆਨ ਰੱਖਣ, ਕੋਈ ਸੈਰ ਸੂਰ ਕਰਨ, ਡਾਈਟ ਅੱਛੀ ਕਰਨ।
ਨੰਬਰ ਤੋਂ ਫੋਨ ਆਇਆ, ਮੈਨੂੰ ਨਹੀਂ ਸੀ ਪਤਾ ਨੰਬਰ ਕਿਹਦਾ ਹੈ। ਉਹਨੇ ਮੈਨੂੰ ਦੱਸਿਆ ਕਿ ਮੈਂ ਦਿੱਤਿਆ ਦੱਤੀ ਬੋਲ ਰਿਹਾ ਹਾਂ। ਕਹਿੰਦਾ ਬਾਈਟ ਦਿੱਤੀ ਸੀ ਤੇ ਆਪਣੀ ਉਹਦੇ 'ਚ ਰੋ ਹੀ ਲੈਣਾ ਸੀਗਾ, ਰੋਣਾ ਹੀ ਬਾਕੀ ਰਹਿ ਗਿਆ। ਉਹ ਰੋਣ ਦਾ ਕਾਰਨ ਕੀ ਹੈ ਕਿ ਮੈਂ ਦੱਸਿਆ ਸੀ ਇਹ ਮੈਨੂੰ ਹਰਾਉਣ ਵਾਲੇ ਸੁਨੀਲ ਦੱਤੀ ਜੀ ਨੇ। ਮੇਰੀ ਬੇਟੀ ਇਲੈਕਸ਼ਨ ਕੌਂਸਲ ਦੇ ਲੜੀ ਸੀ ਤੇ ਸੁਨੀਲ ਦੱਤੀ ਨੇ ਅਗਲੇ ਦਿਨ ਮੈਨੂੰ ਫੋਨ ਤੇ ਕਿਹਾ ਸੀ, ਜੋ ਮੇਰੀ ਫੋਟੋ ਲਾਹਤੀ ਤੇ ਮੈਂ ਤੈਨੂੰ ਹਰਾਉਣਾ ਹੀ ਸੀ। ਇੱਕ ਉਹਨਾਂ ਮੇਰੇ ਤੇ ਹੋਰ ਐਲੀਗੇਸ਼ਨ ਲਾਇਆ ਕਿ ਨਵੀਂ ਭਗਤ ਨਾਲ ਕੋਈ ਰਿਕਾਰਡਿੰਗ ਗੱਲ ਹੋਈ, ਉਹਦੀ ਰਿਕਾਰਡਿੰਗ ਤੂੰ ਕੀਤੀ। ਮੈਂ ਉਹਨਾਂ ਨੂੰ ਕਿਹਾ ਕਿ ਜੇ ਰਿਕਾਰਡਿੰਗ ਕੀਤੀ ਹੈ ਮੈਂ, ਤੁਸੀਂ ਲੈ ਆਓ ਤੇ ਮੈਂ ਜ਼ਿੰਮੇਵਾਰ ਹਾਂ, ਕਰੋੜ ਰੁਪਏ ਤੁਹਾਨੂੰ ਦਊਂਗਾ, ਜਾਂ ਤੁਸੀਂ ਬੱਚੇ ਦੀ ਸਹੁੰ ਖਾ ਲਓ ਜਾਂ ਮੈਂ ਖਾ ਲੈਂਦਾ ਵਾਂ। ਉਹਨਾਂ ਨੇ ਮੇਰੇ ਨਾਲ ਰੂਡ ਲੈਂਗੁਏਜ ਬੋਲੀ, ਮੈਨੂੰ ਧਮਕੀਆਂ ਦਿੱਤੀਆਂ, ਤੂੰ ਹੁਣ ਰਿਟਾਇਰਡ ਆਪਣਾ ਇੰਸਪੈਕਟਰ ਨਹੀਂ ਰਿਹਾ, ਤੈਨੂੰ ਵੇਖ ਲਾਂਗੇ। ਮੈਂ ਕਿਹਾ ਮੈਂ ਤੇ ਘਰ ਹੀ ਜੇ। ਕਹਿੰਦੇ ਅਸੀਂ ਵੀ ਇੱਥੇ ਹਾਂ, ਕਿਤੇ ਗਏ ਨਹੀਂ ਗੇ। ਇਹਨਾਂ ਨੇ ਮੈਨੂੰ ਬਹੁਤ ਮਾੜਾ ਚੰਗਾ ਬੋਲਿਆ, ਮੇਰੇ ਸਰੀਰ ਦਾ ਪੇਟ ਵੱਧ ਹੈ, ਜਿਹੜਾ ਕਿ ਇਹ ਲਫ਼ਜ਼ ਬੋਲ ਨਹੀਂ ਸਕਦੇ ਮੈਨੂੰ। ਇਹਨਾਂ ਨੇ ਇਹ ਵੀ ਬੋਲਿਆ, ਆਪਣਾ ਢਿੱਡ ਸੰਭਾਲ ਪਹਿਲਾਂ। ਜੇ ਮੇਰਾ ਢਿੱਡ, ਮੈਂ ਬਿਮਾਰ ਰਹਿੰਦਾ ਵਾਂ, ਬਿਮਾਰੀ ਕਿਸੇ ਦੇ ਬਾਪ ਦੀ ਨਹੀਂ ਗੀ। ਮੇਰਾ ਅਗਸਤ 'ਚ ਮੈਂ ਐਵਾਂ ਦੀ ਮੈਡੀਸਿਟੀ ਰਿਹਾ ਤੇ ਜਨਵਰੀ 'ਚ ਮੈਡੀਸਿਟੀ ਦਾਖਲ ਰਿਹਾ ਮੈਂ। ਮੈਂ ਬਿਮਾਰ ਰਹਿੰਦਾ ਵਾਂ, ਦਵਾਈ ਮੇਰੀ ਹੁਣ ਵੀ ਚੱਲਦੀ ਹੈ। ਉਹਨਾਂ ਨੇ ਮੈਨੂੰ ਉਹ ਲਫ਼ਜ਼ ਕਹੇ ਨੇ ਜਿਹੜੇ ਮੇਰੇ ਬਰਦਾਸ਼ਤ ਦੇ ਕਾਬਲ ਨਹੀਂ ਹੈ। ਮੈਂ 2:26 ਤੇ ਕੰਟਰੋਲ ਰੂਮ ਅੰਮ੍ਰਿਤਸਰ ਫੋਨ ਕੀਤਾ ਹੈ ਤੇ ਦੱਸਿਆ ਹੈ ਕਿ ਉਹਨਾਂ ਨੂੰ ਧਮਕੀਆਂ ਦਿੱਤੀਆਂ, ਜੇ ਮੇਰਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ। ਉਹ ਜਦੋਂ ਫੋਨ ਹੋ ਰਿਹਾ ਸੀ, ਪਹਿਲਾਂ ਦਿੱਤਿਆ ਦਿੱਤੀ ਤਾਂ ਵਿੱਚ ਬਾਅਦ ਸੁਨੀਲ ਦੱਤੀ ਨੇ ਵਿੱਚ ਗੱਲ ਕੀਤੀ ਹੈ। ਮੈਂ ਕਿਹਾ ਜੀ, ਜੇ ਮੇਰਾ ਕੋਈ ਜਾਨੀ ਮਾਲੀ ਨੁਕਸਾਨ ਹੋ ਗਿਆ, ਮੈਂ ਘਰੋਂ ਨਹੀਂ ਨਿਕਲਣਾ ਤੇ ਸੁਨੀਲ ਦੱਤੀ, ਦਿੱਤਿਆ ਦੱਤੀ ਦਾ ਪਰਿਵਾਰ ਜ਼ਿੰਮੇਵਾਰ ਹੋਏਗਾ। ਗੈਂਗਸਟਰ ਫੜੇ ਬੜੇ, ਬੜਾ ਕੁਝ ਕੀਤਾ ਜੀ, 37 ਸਾਲ ਨੌਕਰੀ ਕੀਤੀ ਹੈ। 200 ਕਿੰਨੇ ਸਰਟੀਫਿਕੇਟ ਮੇਰੇ ਰਿਕਾਰਡ ਵਿੱਚ ਦਰਜ ਨੇ, ਪ੍ਰਸ਼ੰਸਾ ਪੱਤਰ ਜਿਹੜੇ ਮਿਲਦੇ ਨੇ, 200, 225 ਤੋਂ ਉੱਪਰ ਉੱਪਰ ਨੇ।
ਮੈਂ ਇੱਕ ਮਿਹਨਤ ਨਾਲ ਕੰਮ ਕੀਤਾ, ਲਗਨ ਨਾਲ ਕੰਮ ਕੀਤਾ। ਮੈਂ ਸੀ ਇੰਸਪੈਕਟਰ ਵੀ ਰਿਹਾ, ਸਾਰੇ ਬੰਨੇ ਰਿਹਾ ਵਾਂ। ਇਹਨਾਂ ਦੇ ਪਰਿਵਾਰ ਤੋਂ ਮੈਨੂੰ ਬਹੁਤ ਜਾਨ ਮਾਲ ਦਾ ਖਤਰਾ ਹੈ। ਜੇ ਕੱਲ੍ਹ ਨੂੰ ਮੇਰੇ ਜਾਂ ਮੇਰੇ ਪਰਿਵਾਰ ਦੇ ਕਿਸੇ ਮੈਂਬਰ ਦੀ ਜਾਂ ਕਿਸੇ ਮੇਰੇ ਨਜ਼ਦੀਕੀ ਦੀ ਕੋਈ ਵੀ ਨੁਕਸਾਨ ਹੁੰਦਾ ਹੈ, ਉਹਦਾ ਜ਼ਿੰਮੇਵਾਰ ਸੁਨੀਲ ਦੱਤੀ ਸਭ ਤੋਂ ਪਹਿਲਾਂ, ਦਿੱਤਿਆ ਦੱਤੀ ਤੇ ਦਾ ਪਰਿਵਾਰ ਹੋਏਗਾ ਜੀ। ਰਿਕਾਰਡਿੰਗ ਆ, ਮੈਂ ਔਰ ਰਿਕਾਰਡਿੰਗ ਆਪਣਾ ਡਿਸਕਲੋਜ਼ ਨਹੀਂ ਕਰਨੀ। ਮੈਂ ਜਦੋਂ ਕੋਰਟ 'ਚ ਜਾ ਕੇ ਡਿਸਕਲੋਜ਼ ਕਰੂੰਗਾ, ਜਦੋਂ ਇਹਨਾਂ ਦੇ ਖਿਲਾਫ ਪਰਚਾ ਹੋਊਗਾ, ਮੈਂ ਉਦੋਂ ਡਿਸਕਲੋਜ਼ ਕਰੂੰਗਾ, ਕਿਉਂਕਿ ਜੇ ਮੈਂ ਪਹਿਲਾਂ ਡਿਸਕਲੋਜ਼ ਕਰ ਦਿੱਤੀ, ਇਹਨਾਂ ਨੇ ਉਹਦੇ ਕਈ ਜਵਾਬ ਲੱਭ ਲੈਣੇ ਨੇ।
ਦੱਤੀ ਜੀ ਮੌਜੂਦ ਨੇ। ਦੱਤੀ ਸਾਹਿਬ, ਤੁਹਾਡੇ ਤੇ ਇਲਜ਼ਾਮ ਲੱਗ ਰਿਹਾ, ਸਾਬਕਾ SHO ਜਿਹੜੇ ਨੇ ਇਲਜ਼ਾਮ ਲਗਾਏ ਨੇ ਉਹਨਾਂ ਨੇ ਕਿ ਤੁਸੀਂ ਉਹਨਾਂ ਨੂੰ ਧਮਕੀਆਂ ਦਿੱਤੀਆਂ, ਗਾਲਾਂ ਕੱਢੀਆਂ, ਕੀ ਕਹਿਣਾ ਚਾਹੋਗੇ?
ਸੁਮਿਤ ਜੀ, ਪਹਿਲੇ ਤੇ thank you, ਤੁਸੀਂ ਓਪਰਚੁਨਿਟੀ ਦਿੱਤੀ ਜੀ ਮੈਨੂੰ ਆਪਣੀ ਗੱਲ ਰੱਖਣ ਦਾ। ਦੇਖੋ, ਇਹ ਬਿਲਕੁਲ ਬੇਸਲੈਸ ਐਲੀਗੇਸ਼ਨਸ ਨੇ। ਮੈਂ ਅੱਜ ਇਹਨਾਂ ਦੀ ਇੱਕ ਇੰਟਰਵਿਊ ਦੇਖ ਰਿਹਾ ਸੀ, ਜਿਹਦੇ ਵਿੱਚ ਇਹ ਆਪਣੀ ਹਾਰ ਦਾ ਜਿੰਮਾ ਸਾਡੇ ਪਰਿਵਾਰ ਤੇ ਪਾ ਰਹੇ ਸੀ।
ਜੀ।
ਤੇ ਮੈਂ ਇਹਨਾਂ ਨੂੰ ਜਨਰਲੀ ਕਾਲ ਕੀਤੀ ਕਿ ਤੁਹਾਡੇ ਕੋਲ ਕੋਈ ਪ੍ਰੂਫ ਹੈ ਜੀ, ਜਿਹੜਾ ਤੁਸੀਂ ਇੰਨੇ ਵੱਡੇ ਐਲੀਗੇਸ਼ਨਸ ਲਗਾ ਰਹੇ ਜੇ?
ਜੀ।
ਹਾਰ ਤੁਸੀਂ ਖੁਦ ਗਏ ਜੇ ਬੜੀ ਵੱਡੀ ਲੀਡ ਤੋਂ BJP ਤੋਂ, ਤੇ ਤੁਹਾਡੇ ਕੋਲ ਕੋਈ ਹੈ ਐਸੇ ਕੋਈ ਪ੍ਰੂਫ? ਤੇ ਇੱਕਦਮ ਨਾ ਇਹਨਾਂ ਦੀ ਟੋਨ ਰੂਡ ਹੋ ਜਾਂਦੀ ਹੈ।
ਜੀ।
ਤੇ ਜਿਸ ਟੋਨ ਵਿੱਚ, ਸੁਭਾਵਿਕ ਹੈ ਕਿ ਜਿਸ ਟੋਨ ਵਿੱਚ ਇਹ ਗੱਲ ਕਰਨਗੇ, ਉਸੇ ਟੋਨ 'ਚ ਫਿਰ ਮੈਂ ਜਵਾਬ ਦਿੱਤਾ। ਆਦਤ ਨਹੀਂ ਹੈ, ਈਗੋ ਹਰਟ ਹੋ ਗਈ।
ਜੀ।
ਕਿ ਮੈਨੂੰ ਕਿਵੇਂ ਕੋਈ ਬੋਲ ਗਿਆ, ਆਦਤ ਪਈ ਹੈ ਨਾ ਦਬਕਿਆਂ ਮਾਰਨ ਦੀ, ਦਬਕੇ ਮਾਰਨ ਦੀ ਆਦਤ ਪਈ ਹੋਈ ਹੈ, ਤੇ ਮੈਨੂੰ ਕਿਵੇਂ ਕੋਈ ਬੋਲ ਗਿਆ।
ਜੀ।
ਈਗੋ ਹਰਟ ਹੋ ਗਈ ਤੇ ਹੁਣ ਕਹਿ ਰਹੇ ਨੇ ਕਿ ਮੈਨੂੰ ਧਮਕੀਆਂ ਦਿੱਤੀਆਂ ਨੇ। ਰਿਕਾਰਡਿੰਗ ਮੇਰੇ ਕੋਲ ਵੀ ਹੈ ਜੀ ਉਹ ਸਾਰੀ ਕਨਵਰਸੇਸ਼ਨ ਦੀ।
ਜੀ।
ਬਾਕੀ ਅਸੀਂ ਵੀ ਪਬਲਿਕ ਲਾਈਫ 'ਚ ਰਹੇ ਹਾਂ। Reputation precedes every public figure, Sumit ji. ਸਾਰਿਆਂ ਨੂੰ ਪਤਾ ਹੈ ਸਾਡੀ ਕੀ ਰੈਪੂਟੇਸ਼ਨ ਹੈ। ਅਸੀਂ ਧਮਕੀਆਂ ਦੇ ਸਕਦੇ ਹਾਂ ਕਿ ਨਹੀਂ ਦੇ ਸਕਦੇ। ਹਾਂ, ਇਹ ਜ਼ਰੂਰ ਹੈ, ਗੱਲਬਾਤ ਹੋਈ, ਬੜੀ ਰੂਡਲੀ ਹੋਈ, ਉਹਨਾਂ ਨੇ ਜਿਵੇਂ ਗੱਲ ਕੀਤੀ, ਮੈਂ ਜਵਾਬ ਦੇ ਦਿੱਤਾ।
ਉਹ ਕਹਿੰਦੇ ਕਾਲ ਤੁਸੀਂ ਕੀਤਾ ਸੀ, ਕਾਲ ਹੀ ਨਹੀਂ ਸੀ ਕੀਤਾ, ਤੁਹਾਡਾ ਫੋਨ ਆਇਆ।
ਬਿਲਕੁਲ ਭਾਜੀ, ਮੈਂ ਕਾਲ ਕੀਤਾ। ਜਦੋਂ ਐਲੀਗੇਸ਼ਨ ਸਾਡੇ ਤੇ ਲਗਾ ਰਹੇ ਨੇ ਕਿ ਤੁਸੀਂ ਹਰਾਤਾ ਜੀ ਮੈਨੂੰ ਕਾਉਂਸਲਰ ਦੇ ਇਲੈਕਸ਼ਨਜ਼, ਤੇ ਮੈਂ ਤੇ ਪੁੱਛਾਂਗਾ ਨਾ ਕਿ ਤੁਹਾਡੇ ਕੋਲ ਕੀ ਪ੍ਰੂਫ ਹੈ ਜੀ?
ਜੀ।
ਤੁਸੀਂ ਕਾਫੀ ਅੱਛੀ ਲੀਡ ਤੋਂ ਹਰੇ ਜੇ ਤੇ ਤੁਸੀਂ ਐਲੀਗੇਸ਼ਨ ਸਾਡੇ ਤੇ ਲਗਾ ਰਹੇ ਜੇ।
ਉਹ ਕਹਿੰਦੇ ਜੀ ਤੁਸੀਂ ਸਾਡੀ ਮਦਦ ਨਹੀਂ ਕੀਤੀ, ਇਸ ਕਰਕੇ ਅਸੀਂ ਹਾਰ ਗਏ ਜੀ।
ਅੱਛਾ, ਮਦਦ ਨਹੀਂ ਕੀਤੀ, ਮਦਦ ਮੰਗੀ ਇਹਨਾਂ ਨੇ? ਅਸੀਂ ਤੇ ਫੋਨ ਕਰਦੇ ਰਹੇ ਹਾਂ, ਤੁਸੀਂ ਚੜ੍ਹੇ ਹੋਏ ਸੀ ਦੂਸਰੇ ਧੜੇ ਦੇ ਹੱਥ।
ਜੀ। ਅੱਛਾ, ਦੂਸਰਾ ਉਹ ਕਹਿ ਰਹੇ ਨੇ ਜੀ ਕਿ ਮੇਰੇ ਸਰੀਰਕ, ਜਿਸ ਤਰ੍ਹਾਂ ਮੈਂ ਥੋੜਾ ਸਰੀਰ ਤੋਂ ਫੈਟੀ ਹਾਂ ਤੇ ਮੈਨੂੰ ਉਹਨਾਂ ਨੇ ਮੋਟਾ ਸ਼ਬਦ ਵੀ ਮੇਰੇ ਵਾਸਤੇ ਯੂਜ਼ ਕੀਤਾ ਜੀ।
ਭਾਜੀ, ਭਾਜੀ, ਇਨਸਿਕਿਉਰ ਨੇ।
ਜੀ।
ਇਨਸਿਕਿਉਰ ਹੋਣਗੇ ਆਪਣੇ ਮੋਟਾਪੇ ਨੂੰ ਲੈ ਕੇ।
ਜੀ।
ਮੈਂ ਤੇ ਇਹੀ ਕਹਾਂਗਾ, ਆਪਣੀ ਸਿਹਤ ਦਾ ਧਿਆਨ ਰੱਖਣ, ਕੋਈ ਸੈਰ ਸੂਰ ਕਰਨ, ਡਾਈਟ ਅੱਛੀ ਕਰਨ।
ਜੀ।
ਇਹ 'ਚ ਕੀ ਹੈ, ਮੇਰਾ ਵੀ ਭਾਰ 110 ਕਿਲੋ ਹੋ ਗਿਆ ਸੀ ਪਿੱਛੇ।
ਜੀ।
ਮੈਂ ਹੁਣ ਅਗੇਨ I am 90।
ਜੀ।
ਇਹ 'ਚ ਕਿਹੜੀ ਗੱਲ ਹੈ? ਇਨਸਿਕਿਉਰਿਟੀਜ਼ ਆਪਣੀ ਆਪਣੇ ਕੋਲ ਰੱਖਣ, ਇਹ ਬੇਸਲੈਸ ਤੇ ਫਾਲਤੂ ਦੇ ਐਲੀਗੇਸ਼ਨਸ ਨੇ। ਅਸੀਂ ਧਮਕੀਆਂ ਲਾਉਣ ਵਾਲਿਆਂ 'ਚ ਨਹੀਂ ਹੈਗੇ, ਪਰ ਜੇ ਤੁਸੀਂ ਮੇਰੇ ਪਿਤਾ ਜੀ ਦੀ ਸ਼ਰਾਫਤ ਤੇ ਭਲੇ ਮਾਨਸੀ ਦਾ ਨਜਾਇਜ਼ ਫਾਇਦਾ ਚੁੱਕ ਕੇ ਉਹਨਾਂ ਖਿਲਾਫ ਐਲੀਗੇਸ਼ਨਸ ਲਾਓਗੇ ਤੇ ਹਰ ਬੇਟਾ ਖੜਾ ਹੋਏਗਾ, ਇਹਦੇ 'ਚ ਕੋਈ ਗੱਲ ਹੀ ਨਹੀਂ ਹੈ ਜੀ।
ਬਿਲਕੁਲ, ਬਿਲਕੁਲ। ਆਖਰੀ ਸਵਾਲ ਹੈ ਜੀ, ਉਹ ਗੱਲ ਕਹਿ ਰਹੇ ਨੇ ਜੀ, ਅਖੀਰਲਾ ਸਵਾਲ ਹੈ ਜੀ, ਉਹ ਕਹਿ ਰਹੇ ਨੇ ਜੀ ਕਿ ਮੈਨੂੰ ਅਗਰ ਕੁਝ ਹੁੰਦਾ ਜਾਂ ਮੇਰੇ ਤੇ ਕੋਈ ਹਮਲਾ ਹੁੰਦਾ ਤੇ ਉਹਦੇ ਵਾਸਤੇ ਦੱਤੀ ਪਰਿਵਾਰ ਜ਼ਿੰਮੇਵਾਰ ਹੋਏਗਾ।
ਸੁਮਿਤ ਜੀ, ਹਮਲੇ ਅਸੀਂ ਕਰਾਣੇ ਆ ਯਾਰ? ਤੁਸੀਂ ਵੀ ਮੀਡੀਆ ਦੇ ਬੜੇ ਵਰਿਸ਼ਠ ਪੱਤਰਕਾਰ ਜੇ।
ਜੀ।
ਤੁਹਾਨੂੰ ਰੈਪੂਟੇਸ਼ਨ ਦਾ ਸਾਡੀ ਪਤਾ, ਅਸੀਂ ਸਰਕਾਰ 'ਚ ਰਹਿ ਕੇ ਨਹੀਂ ਕਿਸੇ ਦੇ ਕਰਾਇਆ ਕਦੀ ਕੁਛ, ਤੇ ਇਹ ਕੀ ਬੇਸਲੈਸ ਗੱਲਾਂ ਨੇ।
ਜੀ।
ਜਦੋਂ ਕੋਈ ਗੱਲ ਨਹੀਂ ਲੱਭੀ ਤੇ ਕੋਈ ਕਹਾਣੀ ਬਣਾ ਦੇਣੀ, ਕੁਛ ਕਰ ਦੇਣਾ। ਕਿ ਮੈਂ ਤੇ ਇਹ ਵੀ ਸੁਣਿਆ ਕਿਸੇ ਤੁਹਾਡੇ ਪੱਤਰਕਾਰ ਸਾਥੀ ਕੋਲੋਂ ਕਿ ਇਹ ਕਹਿ ਰਹੇ ਨੇ ਕਿ ਜੀ ਮੇਰੇ ਮਗਰ ਦੋ ਬੰਦੇ ਸੀ, ਮੈਂ ਧਿਆਨ ਦਿੱਤਾ ਕਿ ਦੋ ਬੰਦੇ ਲੱਗੇ ਦੇ ਨੇ ਮੇਰੇ ਮਗਰ, ਤੇ ਹੁਣ ਮੇਰੇ ਦਿਮਾਗ 'ਚ ਆਇਆ ਹੈ ਕਿ ਇਹ ਤੇ ਉਹ ਉਹਨਾਂ ਨੇ ਲਵਾਏ ਹੋਣੇ ਆ। ਕੀ ਫਾਲਤੂ ਦੀਆਂ ਗੱਲਾਂ ਹੈ ਜੀ।
ਜੀ।
ਕੋਈ ਗੱਲ ਨਹੀਂ ਲੱਭੀ ਤੇ ਤੁਸੀਂ ਇਹ ਮਤਲਬ ਪੁਆਇੰਟ ਨੂੰ ਕਿੱਥੇ ਤੁਸੀਂ ਸਟੋਰੀ ਨੂੰ ਲੈ ਕੇ ਜਾ ਰਹੇ
ਉਹ ਕਹਿੰਦੇ ਜੀ ਮੈਂ ਵੀ ਕਾਂਗਰਸ ਪਾਰਟੀ 'ਚ ਆਂ, ਵੀ ਕਾਂਗਰਸ ਪਾਰਟੀ 'ਚ ਹੈ।
ਹਾਂ ਬਿਲਕੁਲ ਜੀ, ਅਸੀਂ ਕਾਂਗਰਸ ਪਾਰਟੀ 'ਚ ਆ ਤੇ ਫਿਰ ਕਾਂਗਰਸ ਪਾਰਟੀ 'ਚ ਨੇ ਤੇ ਫਿਰ ਸਾਡੇ ਖਿਲਾਫ ਬੇਸਲੈਸ ਤੇ ਪ੍ਰੂਫਲੈਸ ਐਲੀਗੇਸ਼ਨਸ ਕਿਉਂ ਲਗਾ ਰਹੇ ਨੇ? ਕੋਈ ਪ੍ਰੂਫ ਦਿਓ ਨਾ, ਅਸੀਂ ਹਰਾਇਆ ਤੇ ਸਾਡੀ ਮੀਟਿੰਗਸ ਹੋਈਆਂ ਤੁਹਾਡੇ ਆਪੋਜੀਸ਼ਨ ਨਾਲ, ਕੋਈ ਫੋਨ ਰਿਕਾਰਡਿੰਗ ਹੈ ਤੁਹਾਡੇ ਕੋਲ ਕਿ ਅਸੀਂ ਕਹਿ ਰਹੇ ਹਾਂ ਜੀ ਇਹਨਾਂ ਨੂੰ ਵੋਟ ਨਾ ਪਾਓ? ਕੁਛ ਤੇ ਹੋਏਗਾ।
ਜੀ।
ਤੁਸੀਂ ਪਬਲਿਕਲੀ ਆ ਕੇ ਮੇਰੇ ਪਿਤਾ ਜੀ ਖਿਲਾਫ, ਜਿਹੜੇ ਮੇਰੇ ਖਿਆਲ ਨਾਲ 40 ਸਾਲ ਤੋਂ ਇਸ ਪਾਰਟੀ ਦੀ ਸੇਵਾ ਕਰ ਰਹੇ ਨੇ।
ਬਿਲਕੁਲ।
ਤੁਸੀਂ ਕੋਈ ਵੀ ਉੱਠ ਕੇ ਐਵੇਂ ਐਲੀਗੇਸ਼ਨ ਲਗਾ ਲੇਗਾ ਤੇ ਤੁਸੀਂ ਐਕਸਪੈਕਟ ਕਰੋਗੇ ਅਸੀਂ ਜਵਾਬ ਨਹੀਂ ਦੇਵਾਂਗੇ?
ਜੀ।
ਬਾਕੀ ਰਹਿ ਗਈ ਟੋਨ ਦੀ ਗੱਲ, ਰਿਕਾਰਡਿੰਗ ਮੇਰੇ ਕੋਲ ਹੈ ਜੀ, ਜਿਵੇਂ ਉਹਨਾਂ ਨੇ ਸਟਾਰਟ ਕੀਤਾ ਉਸੇ ਹੀ ਡਬਲ ਪਿਆਰ ਨਾਲ ਮੈਂ ਜਵਾਬ ਦੇ ਦਿੱਤਾ।
ਤੇ ਉਹ ਕਹਿੰਦੇ ਸੀ ਅਦਾਲਤ 'ਚ ਜਾਵਾਂਗੇ ਜੀ।
ਭਾਜੀ ਬਿਲਕੁਲ ਜਾਣ, ਮੈਂ ਤੇ ਕਹਿੰਦਾ ਮੈਂ ਡੈਫਾਮੇਸ਼ਨ ਦਾ ਨੋਟਿਸ ਭੇਜਾਂਗਾ ਕਿ ਮੇਰੇ ਤੇ ਬੇਸਲੈਸ ਇਹਨਾਂ ਨੇ ਐਲੀਗੇਸ਼ਨ ਲਗਾਏ ਨੇ ਕਿ ਜੀ ਮੈਂ ਧਮਕੀਆਂ ਦਿੱਤੀਆਂ ਜੀ।
ਜੀ, ਬਿਲਕੁਲ।
ਬਿਲਕੁਲ ਜਾਣ ਜੀ, ਸਦਕੇ ਜਾਣ ਜੀ, ਅਦਾਲਤ ਸਾਡੇ ਲਈ ਵੀ ਹੈਗੀ, ਅਸੀਂ ਵੀ ਕਰਾਂਗੇ ਵਕੀਲ।
ਬਿਲਕੁਲ ਠੀਕ ਹੈ, ਸ਼ੁਕਰੀਆ ਜੀ ਅਦਿੱਤੇ ਜੀ ਆਪਣੀ ਪੱਖ ਰੱਖਣ ਵਾਸਤੇ ਜੀ।
Thank you.